ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਅਹ, ਇੱਥੋਂ ਦਾ ਜਿਹੜਾ ਵੱਡਾ, ਜਿੱਦਾਂ ਆਪਣੇ ਹੁੰਦੇ ਆ ਸਟੋਰ, ਵੱਡੇ ਵੱਡੇ ਸਟੋਰ ਹੁੰਦੇ ਆ, ਸਾਰਾ ਸਮਾਨ ਰੱਖਿਆ ਹੁੰਦਾ। ਆਪਣੇ ਵੈਸੇ ਹੁੰਦੇ ਨਹੀਂ ਏਡੇ ਵੱਡੇ ਲੈਵਲ ਤੇ, ਹਰ ਇੱਕ ਚੀਜ਼ ਸਟੋਰ ਮਿਲ ਜਾਂਦੀ ਹੈ ਤੁਹਾਨੂੰ। ਵੱਡੇ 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 ਪੀਸ ਵੁਡਨ ਦੇ, ਸ਼ੈਂਡਲੀਅਰ, ਆਪਣੇ ਜਿੱਦਾਂ ਨਿੱਕੇ ਨਿੱਕੇ ਆਪਾਂ ਨੂੰ ਵੇਅਰ ਹਾਊਸ ਜਾਣਾ ਪੈਂਦਾ ਵਾ, ਤੇ ਇੱਥੇ ਪੂਰਾ ਇੱਕ ਜਗ੍ਹਾ ਤੋਂ ਮਿਲਦਾ ਵਾ ਸਮਾਨ, Home Depot. ਤੇ ਆਓ ਤੁਹਾਨੂੰ ਅੰਦਰ ਦਿਖਾਉਂਦੇ ਅੱਜ Home Depot ਕਿੱਦਾਂ ਦਾ ਵਾ ਤੇ ਕੀ ਕੀ ਅੰਦਰ ਸਮਾਨ ਮਿਲਦਾ। ਬਹੁਤ ਵੱਡਾ ਸਟੋਰ ਹੈ, ਆਜੋ ਅੰਦਰ ਨੂੰ ਫਿਰ ਦੇਖੀਏ ਕੀ ਕੀ ਮਿਲਦਾ ਵਾ। Home Depot ਕਾਫੀ ਵੱਡਾ ਸਟੋਰ ਟਾਈਪ ਕਹਿ ਲਓ ਤੁਸੀਂ, ਵੇਅਰ ਹਾਊਸ ਲਾ ਲਓ, ਬੜਾ ਵੱਡਾ ਹੈ। ਤੇ ਅੰਦਰ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਕਿੰਨਾ ਕਿੰਨੀਆਂ ਸਮਾਨ ਕਿੱਦਾਂ ਮਿਲਦਾ ਇੱਥੇ ਬਣਿਆ ਬਣਾਇਆ, ਬਸ ਚੱਕਣਾ ਹੀ ਤੁਸੀਂ। ਆਜੋ। ਉਹ ਮੰਨਰ ਆ ਗਿਆ, ਲੈ ਉਹ ਮੰਨਰ ਨੂੰ ਕਾਰ ਮਿਲ ਗਈ ਹੈ, ਕੀ ਮਿਲ ਗਿਆ ਵਾ? ਵਾਹ, ਆਹ ਦੇਖੋ ਤੇ ਕਾਰ ਕਿੱਦਾਂ ਦੀ ਮਿਲੀ ਹੈ, ਜਿੱਦਾਂ ਵਾਲਮਾਰਟ ਵਗੈਰਾ ਹੁੰਦੀ ਹੈ, ਇਹਦੇ ਹੈਂਡਲ ਲੱਗਾ ਹੋਇਆ ਨਾਲ। ਮੈਂ ਨਾ ਚਲੋ ਚਲੋ ਸਮਾਨ ਲੈਣ ਚੱਲੀਏ, ਆਜੋ। ਇਦਾਂ ਹੀ ਪਿਆ ਜੇ, ਬਸ ਆਹ ਰੋਲ ਇਦਾਂ ਹੀ ਲੈ ਕੇ ਤੁਸੀਂ ਆਪਣੇ ਬੈਕ ਯਾਰਡ 'ਚ ਲਾ ਲਾ ਲਓ। ਤੇ ਸਾਢੇ ਕੁ ਅੱਠ ਡਾਲਰ ਦਾ ਇੱਕ ਪੀਸ ਪਿਆ ਘਾਹ ਦਾ, ਵੇਖ ਲਓ। ਬਾਹਰ ਗਾਰਡਨ ਹੈ, ਸਾਰਾ ਸਮਾਨ ਹੈ, ਪਲਾਂਟਸ, ਗਾਰਡਨ, ਹਰ ਇੱਕ ਚੀਜ਼ ਲੈ ਲਓ। ਆਹ ਦੇਖੋ ਫਲਾਵਰ, ਦੇਖੋ ਪੂਰਾ ਸਮਾਨ, ਦੇਖੋ ਗਾਰਡਨ ਕਿੰਨਾ ਸੋਹਣਾ। ਲੈ ਦੇਖੋ ਕਿੰਨੇ ਕਿੰਨੇ ਸੋਹਣੇ ਫਲਾਵਰ ਆ ਨਾ। ਆ ਵੇਖੀ, ਗਰਮੀਆਂ ਕਰਕੇ ਆ ਗਏ ਨਾ। ਆ ਉੱਨੀ ਡਾਲਰ ਦਾ ਵਾ, ਆ ਪੰਦਰਾਂ ਪੰਦਰਾਂ ਉੱਨੀ ਡਾਲਰ ਦੇ ਸਾਰੇ ਪਲਾਂਟਸ ਲੱਗੇ ਆ, ਪੂਰੇ ਐਂਡ ਤੱਕ ਲੱਗੇ ਆ ਪਲਾਂਟਸ ਸਾਰੇ। ਦੇਖੋ ਕਿੰਨੇ ਪਲਾਂਟਸ ਦੇਖ ਲਓ। ਬਹੁਤ ਸੋਹਣੀ ਖੁਸ਼ਬੂ ਵੀ ਆ ਰਹੀ ਹੈ ਇੱਥੇ, ਫਰੈਗਰੈਂਸ ਆ ਰਹੀ ਹੈ ਪੂਰੀ। ਕਿੰਨੇ ਸੋਹਣੇ ਲੱਗਣ ਦੇ ਆ।
ਆ ਕੈਨੇਡਾ ਦੇ ਲਾ ਨਾ ਥੱਲੇ, ਕੈਨੇਡਾ ਦੇ ਉਹ ਗਮਲੇ ਕੈਨੇਡਾ ਦੇ।
ਲਾਇਆ ਸੀ ਨਾ ਮੰਨ ਵਾਲਾ ਘਰੇ ਘਰੇ ਆਹ ਵਾਲਾ ਫੁੱਲ ਲਾਇਆ ਸੀ ਨਾ ਆਪਾਂ।
ਕਿਹੜਾ?
ਆਹ ਵਾਲੇ।
ਆਹੋ, ਇਹ ਵਾਲਾ ਆਪਾਂ ਘਰੇ ਵੀ ਲਾਇਆ ਸੀ।
ਹਰਾ ਪੱਤਾ ਤੇ ਆਹ ਵਾਲਾ।
ਆਪਾਂ ਬਟਾਲੇ ਸੇਮ ਇਹੀ ਲੈ ਕੇ ਆਏ ਹਾਂ, ਸੇਮ ਹੀ ਲਾਇਆ ਸੀ।
ਕਿੰਨੀ ਵੈਰਾਈਟੀ।
ਪਰ ਇੱਥੇ ਬਹੁਤ ਜ਼ਿਆਦਾ ਵੈਰਾਈਟੀ ਆ, ਉੱਥੇ ਆਪਾਂ ਨੂੰ ਥੋੜ੍ਹੀ ਬਹੁਤੀ ਮਿਲ ਜਾਂਦੇ ਆ। ਆ ਗੇਂਦਾ ਵੀ ਲਾਇਆ ਸੀ ਆਪਾਂ, ਗੇਂਦੇ ਦਾ।
ਆ
ਸਸੁਰਾਲ ਗੇਂਦਾ।
ਆ ਕਿੰਨੇ ਸੋਹਣੇ ਉੱਪਰ ਦੁਪਹਿਰ ਦੀ ਰਾਣੀ ਹਨਾ, ਰੈਡੀ ਵੇਖੋ ਅਸਲੀ ਹੈ।
ਸਹੀ ਆ।
ਦੀਪ, ਦੀਪ, ਦੁਪਹਿਰ ਦੀ ਰਾਣੀ ਵੇਖ ਕਿੱਡੀ ਸੋਹਣੀ।
ਹਾਂਜੀ ਮੰਨ ਪਲਾਂਟਸ ਆਹ ਕਿਹੜੇ ਕਿਹੜੇ ਪੱਤੇ।
ਹਮ ਕਿੰਨੇ ਹਰ ਤਰ੍ਹਾਂ ਦੇ ਫਲਾਵਰ ਆ ਨਾ ਇੱਥੇ।
ਹੂੰ
ਆ ਆ ਉਹ ਆ ਮੈਨੂੰ ਲੱਗਦਾ
ਚਲੋ ਆਓ ਦੂਜੇ ਸੈਕਸ਼ਨ ਚੱਲੀਏ, ਆ ਜਾਓ। ਉਧਰ ਵੱਡੇ ਬੂਟੇ ਵੀ ਹੈਗੇ ਓ, ਉਧਰ ਘੁਮਾ ਲਓ ਮੰਮੀ।
ਸਨਫਲਾਵਰ ਦੀ ਵੈਰਾਈਟੀ ਦਾ ਆ।
ਆ ਇੱਧਰ ਵੱਡੇ ਬੂਟੇ ਵੀ ਹੈਗੇ ਆ, ਦੇਖੀ ਉਹ ਜਿਹੜੇ। ਬਸ ਆ ਦੇਖੋ, ਇੱਦਾਂ ਹੀ ਲਿਆ ਕੇ ਰੱਖ ਦੇਣਾ। ਕਿੱਡਾ ਵੱਡਾ ਬੂਟਾ ਹੈ ਪਿੱਛੇ ਪਾ, ਐਡਾ ਵੱਡਾ ਲਿਆ ਕੇ ਲਾ ਦੋ ਸਿੱਧੇ।
ਲਿਆ ਕੇ ਸਿੱਧਾ ਸਿੱਧਾ ਰੱਖ ਦਿੰਦਾ।
ਕਿੰਨੇ ਦਾ ਵਾ? ਦੇ ਠੀਕ ਹੈ, ਸੱਠ ਡਾਲਰ, ਸੱਠ ਸੱਠ ਡਾਲਰ ਦਾ।
ਅੱਛਾ, ਉਣਾਹਠ ਦਾ।
ਹਾਂ, ਸੱਠਾਂ ਦਾ ਤੇ ਐਡਾ ਵੱਡਾ ਬੂਟਾ ਵਧੀਆ। ਇਹ ਤਾਂ ਆਪਣਾ ਫੇਵਰਟ ਨਾਲੇ, ਹਨਾ।
ਹਮ
ਹਰ ਚੀਜ਼ ਆ। ਹਮ ਗ੍ਰਿਲਾਂ।
ਬਹੁਤ ਸੋਹਣਾ ਗਾਰਡਨ ਤਿਆਰ ਕੀਤਾ ਇਹਨਾਂ ਨੇ। ਇੱਕ ਇੱਕ ਚੀਜ਼ ਵੇਖ ਲਓ, ਪ੍ਰੋਪਰਲੀ ਮਿਲਦੀ ਆ। ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਤੁਹਾਨੂੰ ਹੋਰ, ਤੁਸੀਂ ਦੇਖਣਾ ਕਿ ਹਰ ਇੱਕ ਚੀਜ਼ ਅਵੇਲੇਬਲ ਹੈ ਇੱਥੇ, ਕਿ ਤੁਹਾਨੂੰ ਕਿਸੇ ਹੋਰ ਸਟੋਰ ਜਾਣ ਦੀ ਜ਼ਰੂਰਤ ਹੀ ਨਹੀਂ ਆ, ਸਭ ਕੁਝ ਇੱਥੋਂ ਮਿਲਣਾ ਹੈ। ਆਹ ਦੇਖੋ, ਸਾਰਾ ਕੁਝ ਰੱਖਿਆ ਇਹਨਾਂ ਨੇ। ਕੀ ਆ? ਵੀਡ ਕੰਟਰੋਲ ਆ ਜਿਹੜਾ ਜਿਹੜੇ ਪੌਦਿਆਂ ਪੂਦਿਆਂ ਨੂੰ ਪਾਉਂਦੇ ਆਪਾਂ ਜਿੰਨੀਆਂ ਚੀਜ਼ਾਂ, ਉਹ ਸਾਰੀਆਂ ਇੱਥੇ ਰੱਖੀਆਂ ਹੋਈਆਂ ਇਹਨਾਂ ਨੇ। ਸਹੀ ਕੀ ਆ? ਹਾਂਜੀ ਹਾਂ, ਉਹ ਦੇਖੋ, ਘਾਹ ਕੱਟਣ ਵਾਲੀਆਂ ਮਸ਼ੀਨਾਂ ਪਈਆਂ ਉੱਪਰ ਸਾਰੀਆਂ। ਆਹ ਦੇਖੋ, ਬਾਰਬੀਕਿਊ ਦਾ ਸਮਾਨ ਪਿਆ ਸਾਰਾ, ਬਾਰਬੀਕਿਊ ਕਰਨਾ ਜੋ ਜੋ ਸਮਾਨ ਹੋਵੇ ਤਾਂ।
ਇੱਧਰ ਵੀ ਹੈਗੇ।
ਆਹ ਦੇਖੋ, ਟੇਬਲ ਕੁਰਸੀਆਂ ਲੱਗੀਆਂ ਸਾਰੇ, ਆਹ ਸੋਫੇ ਲੱਗੇ ਆ, ਪ੍ਰੋਪਰ ਸੈਟਅਪ ਕੀਤਾ ਹੋਇਆ ਸਾਰਾ। ਤੁਸੀਂ ਡਿਜ਼ਾਈਨ ਚੂਜ਼ ਕਰ ਸਕਦੇ ਹੋ, ਕਿਹੜਾ ਡਿਜ਼ਾਈਨ ਤੁਸੀਂ ਲੈਣਾ, ਸਿੱਧਾ ਸਿੱਧਾ ਚੱਕ ਕੇ ਲੈ ਜਾਓ ਬਸ। ਔਰ
ਆ ਵੀ ਕਹਿੰਦੇ ਵੀ ਇੰਡੀਆ ਚ ਨਹੀਂ ਮਿਲਦੀਆਂ ਇਹ।
ਇੱਦਾਂ ਪੂਰਾ ਪੂਰਾ ਸਮਾਨ ਦੇ ਲਓ, ਇੱਥੇ ਮਿਲਦਾ ਬਣਿਆ ਬਣਾਇਆ ਬਾਰਬੀਕਿਊ ਨੇਸ਼ਨ। ਤੁਸੀਂ ਚਿਕਨ ਟਿੱਕਾ, ਪਨੀਰ ਟਿੱਕਾ, ਜੋ ਬਣਾਉਣਾ ਬਣਾਓ।
ਅੱਠ ਸੌ ਨੜਿਨਵੇਂ ਦਾ।
ਕਿੰਨੇ ਦਾ? ਨੌ ਸੌ ਡਾਲਰ ਦਾ ਲੱਗਾ ਲਗਭਗ। ਇਹਦੇ ਵੱਡੇ ਛੋਟੇ ਵੀ ਆ ਜਾਂਦੇ ਆ। ਆਹ ਡੈਕ ਤੇ ਲਾਉਣ ਵਾਸਤੇ ਪੂਰੀ ਪੂਰੀ ਛੱਤ ਲੱਕੜ ਦੀ ਬਣਾ ਕੇ ਰੱਖੀ ਇਹਨਾਂ, ਦੇਖ ਲਓ, ਹਜ਼ਾਰ ਡਾਲਰ ਦੀ ਲਾਈ ਇਹਨਾਂ ਨੇ।
ਅੱਛਾ, ਇਹ ਵੀ ਰੈਡੀਮੇਡ
ਆ ਲੱਕੜ ਦੀ ਰੈਡੀਮੇਡ ਛੱਤ, ਲੱਕੜ ਦੀ ਲੱਕੜ ਦੀ ਰੈਡੀਮੇਡ ਛੱਤ ਲੱਗੀ ਵੇਖੋ। ਬਸ ਤੁਸੀਂ ਲਿਆ ਕੇ ਪਿੱਛੇ ਲਾ ਦਿਓ ਬਸ, ਵੇਖ ਲਓ, ਹਜ਼ਾਰ ਡਾਲਰ ਲੱਗੀ ਆ।
ਇਹ ਸਸਤੀ
ਹਜ਼ਾਰ ਦੀ। ਆਹੋ, ਪੂਰਾ ਦੇਖ ਲਓ। ਉਹ ਲੱਕੜ ਦਾ ਸੀ, ਆਹ ਦੂਜੇ ਡਿਜ਼ਾਈਨ ਦਾ।
ਆਹੀ ਛੋਟੇ ਵੀ ਹੈਗੇ ਈ ਉਹ। ਹਾਂ, ਆ ਵੀ ਮਨ ਪੜਦੇ ਵੀ ਲੱਗੇ।
ਆ ਪਰਦਾ ਪੁਰਦੇ ਸਾਰੇ ਇੱਕ ਇੱਕ ਚੀਜ਼। ਇਹ ਮ- ਇਹ ਮ- ਉਹ ਆ ਮੱਛਰ ਮੁੱਛਰ ਨਹੀਂ ਅੰਦਰ ਆਉਂਦਾ, ਬੰਦ ਜਾਲੀ ਜਾਲੀ ਬੰਦ ਹੋਈ ਨਹੀਂ ਚਾਰ ਪਾਸੋਂ, ਤੇ ਨਾਲ ਉਹ ਸੋਫੇ ਕੁਰਸੀ ਲੱਗੀ ਅੰਦਰ ਬਹਿਣ ਨੂੰ। ਆ ਇਹਦਾ ਛੋਟਾ ਬਾਰਬੀਕਿਊ ਲੱਗਾ ਵਾ, ਸੱਤਰ ਡਾਲਰ ਦਾ ਵਾ। ਇਦਾਂ ਦਾ ਹੋਣਾ ਅੰਦਰੋਂ। ਨਾਲ ਥੱਲੇ ਸਿਲੰਡਰ ਲੱਗ ਜਾਂਦਾ, ਛੋਟਾ ਜਿਹਾ ਸਿਲੰਡਰ ਮਿਲ ਜਾਂਦਾ ਤੁਹਾਨੂੰ, ਸਿਲੰਡਰ ਲੱਗ ਜਾਂਦਾ ਨਾਲ, ਜੋ ਮਰਜ਼ੀ ਬਣਾਓ। ਆ ਉਧਰ ਪਾਸੇ ਲੱਗਾ, ਤੁਹਾਨੂੰ ਸੈਂਪਲ ਦਿਖਾਉਣਾ। ਇਹ ਆ ਜੇ ਇਦਾਂ ਦਾ ਹੈ। ਹਾਂ, ਇੱਦਾਂ ਖੁੱਲ ਜਾਣਾ। ਦੋ ਖਾਨੇ ਇਹਦੇ ਆ, ਇੱਕ ਉੱਪਰ ਖਾਨਾ ਲੱਗਾ, ਇੱਕ ਆ ਥੱਲੇ ਖਾਨਾ। ਇੱਥੇ ਆਪਣਾ ਚਿਕਨ ਟਿੱਕਾ ਜਾਂ ਪਨੀਰ ਟਿੱਕਾ ਸਾਰਾ ਰੱਖ ਲਓ। ਤੇ ਇੱਥੇ ਆ ਗੈਸ ਦਾ ਲੱਗਾ, ਗੈਸ ਤੇ ਸਿਲੰਡਰ ਲੱਗ ਜਾਂਦਾ, ਨਹੀਂ ਗੈਸ ਸਿਲੰਡਰ ਮਿਲ ਜਾਂਦਾ। ਤੇ ਇੱਥੋਂ ਤੁਸੀਂ ਆਪਣਾ ਜਿਸ ਹਿਸਾਬ ਨਾਲ ਪ੍ਰੈਸ਼ਰ ਛੱਡਣਾ, ਉਸ ਹਿਸਾਬ ਨਾਲ ਪ੍ਰੈਸ਼ਰ ਛੱਡੋ। ਇੱਥੇ ਰੱਖ ਕੇ ਹੱਥ ਆ ਬੰਦ ਹੋਣਾ। ਦੋਵੇਂ ਸੈਕਸ਼ਨ ਅਲੱਗ ਅਲੱਗ ਰਹਿੰਦੇ ਆ, ਇਹ ਵੀ ਵਧੀਆ। ਵੈਜ ਨੋਨ ਵੈਜ ਦਾ ਅਲੱਗ ਕਰ ਸਕਦੇ ਤੁਸੀਂ। ਚਲੋ, ਕਿੰਨਾ ਵਧੀਆ ਨਿੱਕਾ ਜਿਹਾ। ਜਿੱਥੇ ਪਾਰਟੀ ਕਿਤੇ ਜਾਣਾ ਤੁਸੀਂ ਘੁੰਮਣ ਫਿਰਨ, ਲੈ ਜਾਓ। ਆਹ ਇੱਧਰ ਸਿਲੰਡਰ ਵੀ ਪਿਆ ਜੀ, ਲੈ ਚੌਵੀਆਂ ਦੇ ਪੱਚੀਆਂ ਦੇ ਲਗਭਗ ਚਾਰ ਸਿਲੰਡਰ ਆ, ਤੇ ਆਰਾਮ ਨਾਲ ਚੱਲ ਜਾਣਾ ਤੁਸੀਂ ਕਿਤੇ ਵੀ ਜਾਂਦੇ ਘੁੰਮਣ ਫਿਰਨ ਨਾ ਪਾਰਟੀ ਤੇ।
ਇਹ ਲੈ ਲਓ ਫਿਰ। ਇਹ ਡੱਬਾ ਨਾਲ ਹੀ ਹੁੰਦਾ ਰੱਖੇ ਦਾ।
ਆ ਇੱਧਰ ਛੋਟੇ ਡੈਕ ਦੇ ਉੱਤੇ ਛੋਟੀ ਛੱਤ ਲੱਗੀ ਹੈ, ਇੱਕ ਸੌ ਅਠਾਨਵੇਂ ਦੀ ਹੈ, ਦੋ ਸੌ ਡਾਲਰ ਦੀ ਲਗਭਗ। ਸੋਰੀ। ਤੇ ਆਹ ਦੇਖੋ ਨਿੱਕੀ ਜੀ, ਮਤਲਬ ਬਸ ਜ਼ਿਆਦਾ ਛੋਟੀ ਹੈ ਨਾ ਦੀਪੂ ਇਹ, ਮਤਲਬ ਚਾਰ ਬੰਦੇ ਦੇ ਬਹਿਣ ਨੂੰ ਅੰਦਰ ਸਪੇਸ। ਡੈਕ ਦਾ ਜਿੰਨਾ ਕੁ ਡੈਕ ਦਾ ਸਾਈਜ਼ ਹੈ, ਉਹਨਾਂ ਕੁ ਤੁਸੀਂ ਮਤਲਬ ਲਾ ਸਕਦੇ ਹੋ। ਕਿੰਨੇ ਦੀ ਕੁਰਸੀ ਆ ਦੇਖੋ ਲੱਕੜ ਦੀ, ਕਿੰਨੀ ਸੋਹਣੀ ਕਿੰਨੀ ਸੋਹਣੀ ਕੁਰਸੀ ਬਣੀ ਆ ਦੇਖੀ।
ਬੁੱਬੂ
ਮੰਨਣਾ ਦੇਖੋ ਮੰਮਾ ਸਿਟ ਡਾਊਨ,
ਅੰਮਾ, ਇੱਕ ਲੱਕੜ ਦੀ ਕੁਰਸੀ।
ਕਿੰਨੀ ਸੋਹਣੀ ਹੈ ਨਾ, ਸਮੂਥਨੈਸ ਕਿੰਨੀ ਵੇਲੇ ਬਣਾਈ ਇਹਨਾਂ ਨੇ।
ਇੱਥੇ ਬ- ਗੱਦੀਆਂ ਗੁੱਦੀਆਂ ਬੰਦਾ ਆਪ।
ਹਾਂ, ਉਣਾਸੀ ਦੀ ਹੈ ਵੇਲੋ, ਬਾਹਰ ਰੱਖ ਸਕਦੇ ਤੁਸੀਂ, ਬੈਕ ਯਾਰਡ 'ਚ ਬਣਾ ਸਕਦੇ ਹੋ। ਮਨਨ ਆਪਣਾ ਲੱਗ ਰਿਹਾ ਗੱਡੀਆਂ ਨਾਲ ਉੱਧਰ ਖੇਡਣ ਦਿਆ ਵਾ। ਮਨਨ ਆ ਜਾਓ, ਆ ਜਾਓ, ਲੋਇਨ ਆ ਗਿਆ, ਆ ਜਾਓ, ਆ ਜਾਓ, ਆ ਜਾਓ। ਆਵਾਜ਼ ਸੁਣ ਕੇ ਭੱਜਾ ਜੇ। ਆ ਦੇਖੋ ਮਨ ਚੇਅਰ ਕਿੰਨੀ ਸੋਹਣੀ ਆ ਦੇਖੋ, ਵਾਓ ਕਿੰਨੀ ਸੋਹਣੀ ਚੇਅਰ, ਓਏ ਹੋਏ।
ਕਿੱਦਾਂ ਵਾਲਾ ਸਿੱਧਾ? ਆਹ ਇੱਕ ਕੁਰਸੀ।
ਵਾਹ ਮੇਰੇ ਬਾਏ ਕਰ ਦੋ, ਬਾਏ ਬਾਏ ਕਰ ਦੋ ਮਨਹਰ, ਬਾਏ ਕਰੋ, ਬਾਏ ਕਰੋ।
ਪਲੇ ਕਹਿੰਦਾ, ਕਹਿੰਦਾ ਪਲੇ। ਉਹ ਵੇਖੀ ਸਲਾਈਡ। ਆਹ ਦੇਖੋ ਇੱਧਰ ਉਹ ਜਿਹੜਾ ਮਿੱਟੀ ਦਾ ਜਿਹੜਾ ਕੀ ਆ, ਖੁਰਪੇ ਖੜਪੇ ਸਾਰੇ ਪਏ ਵੇਲੋ।
ਅੰਮਾ, ਫੋਨ ਕੱਟਣ
ਲੈ ਕੀ ਨਹੀਂ ਮਿਲਦਾ, ਇੱਕ ਇੱਕ ਚੀਜ਼ ਵੇਲੋ, ਜੋ ਲੈਣਾ ਲੈ ਲਓ। ਆਹ ਮਿੱਟੀ ਸੈੱਟ ਕਰਨ ਵਾਸਤੇ ਸਾਰਾ ਸਮਾਨ ਆ। ਉਹ ਜਿਹੜਾ ਕੀ ਹੈ, ਘਾਹ ਵੱਢਣ ਵਾਲੀ ਆ, ਆ ਵੀ ਇਲੈਕਟ੍ਰਿਕ ਪ੍ਰੈਸ਼ਰ ਵਾਸ਼ਰ, ਧੋਣ ਵਾਸਤੇ ਪਾਣੀ ਪੂਣੀ ਨਾ ਪ੍ਰੈਸ਼ਰ ਵਾਲਾ, ਗੱਡੀਆਂ ਧੋਣ ਵਾਸਤੇ।
ਹਾਂ, ਸਾਰਾ ਸਮਾਨ ਇੱਥੇ ਹੈਗਾ। ਆ ਇਹਦਾ ਕਲੀਨਿੰਗ ਦਾ ਕਲੀਨਿੰਗ ਦਾ ਸਮਾਨ ਪਿਆ ਸਾਰਾ, ਜੋ ਵਾਸ਼ਿੰਗ ਵਾਸਤੇ, ਵਿੰਡ ਸ਼ੀਟਰ ਜੀ, ਵਿੰਡ ਵਾਸਤੇ, ਸ਼ੀਸ਼ੇ ਧੋਣ ਵਾਸਤੇ, ਕਿਚਨ ਦਾ ਸਮਾਨ ਧੋਣ ਵਾਸਤੇ, ਸਾਰੇ ਇੱਕ ਚੀਜ਼ ਲੱਗੀ ਇੱਥੇ। ਆ ਜਾਓ, ਆ ਜਾਓ। ਇੱਧਰ ਸਾਰੀ ਲਾਈਟਾਂ ਲੱਗੀਆਂ, ਜਿਸ ਤਰੀਕੇ ਦੀ ਲਾਈਟ ਚਾਹੀਦੀ ਤੁਹਾਨੂੰ ਵੇਖ ਲਓ। ਆਹ ਦੇਖੋ, ਆਹ ਦੇਖੋ, ਵਾਹ, ਇੱਕ ਇੱਕ ਚੀਜ਼ ਸੈੱਟ ਕਰਕੇ ਰੱਖੀ ਇਹਨਾਂ ਨੇ, ਲੈਂਪ, ਸ਼ੈਂਡਲੀਅਰ। ਆਹ ਤੁਹਾਨੂੰ ਇੱਧਰ ਦਿਖਾਈ, ਆ ਜਾਓ। ਆਹ ਕਿੰਨੇ ਸੋਹਣੀਆਂ ਲਾਈਟਾਂ ਇੱਕ ਇੱਕ ਤਰ੍ਹਾਂ ਦੇ। ਆਹ ਸ਼ੈਂਡਲੀਅਰ ਕਿੰਨੇ ਸੋਹਣੇ ਲਾਏ ਆ। ਵਾਓ ਮਨਹਰ, ਲਾਈਟਸ
ਪਹਿਲਾਂ ਨਹੀਂ ਬਣਾਈ ਇੱਥੇ।
ਨਾ। ਆਹ ਦੇਖੋ, ਇਹ ਕੰਧਾਂ ਲਾਉਣ ਵਾਲੀਆਂ ਵਾ। ਇੱਧਰ ਸ਼ੈਂਡਲੀਅਰ ਨੇ। ਆਹ ਜਿੱਦਾਂ ਰੈਸਟੋਰੈਂਟ 'ਚ ਹੁੰਦੀਆਂ ਸੋਹਣੀ ਸੋਹਣੀਆਂ, ਵੇਖੋ ਬਲੈਕ ਵਾਲੀਆਂ ਲਾਈਟਾਂ। ਉਹ ਦੇਖੋ ਮਨ, ਲਾਈਟਸ ਕਿੰਨੀ ਸੋਹਣੀਆਂ ਵਾ।
ਓਏ ਓਏ ਓਏ
ਕਿ ਦੇਖੋ ਕਿੰਨੀਆਂ ਸੋਹਣੀਆਂ, ਦੇਖੋ ਇੱਕ ਇੱਕ ਜਿਹੋ ਜਿਹੀ ਤੁਹਾਨੂੰ ਚਾਹੀਦੀ ਲੈ ਜਾਓ। ਹਰ ਇੱਕ ਰੇਟ ਦਾ, ਹਰ ਇੱਕ ਬਜਟ ਦਾ, ਇੱਕ ਸੌ ਵੀਹ, ਦੋ ਸੌ, ਇੱਕ ਸੌ ਦਸ, ਨੜਿੰਨਵੇਂ, ਸਾਰੇ ਰੇਟ ਹੈਗੇ ਆ। ਇਹਦੇ ਅੰਦਰ ਹੀ ਦਾਣੇ ਦਾਣੇ ਬਣੇ ਆ, ਵੇਖੋ। ਆਹ ਕਰਵ ਜੀ ਬਣੀ ਇਹਨਾਂ ਦੀ। ਆਹ ਦੇਖੋ, ਨਿੱਕਾ ਸ਼ੈਂਡਲੀਅਰ ਵੀ ਲੈ ਸਕਦੇ ਤੁਸੀਂ ਜੇ ਲਾਣਾ ਤਾਂ, ਵੱਡੇ ਦੀ ਲੈਣੇ ਤਾਂ। ਬਹੁਤ ਸੋਹਣੀਆਂ ਲਾਈਟਾਂ ਲੱਗੀਆਂ। ਆਹ ਇੱਧਰ ਪੱਖੇ ਲੱਗੇ ਆ, ਵੇਖੋ। ਪੱਖੇ ਦੀ ਲੋੜ ਤਾਂ ਨਹੀਂ ਪੈਂਦੀ ਉੱਦਾਂ, ਪਰ ਆਹ ਲੱਗੇ ਹੋਏ ਪੱਖੇ, ਗਰਮੀ 'ਚ ਪੈ ਜਾਂਦੀ ਕਈ ਵਾਰੀ ਲੋੜ। ਆਹ ਕਿੰਨੇ ਸੋਹਣੀ ਇੱਧਰ। ਆਹ ਪੱਖੇ ਵੇਖੋ ਰੈਡੀ ਕਿੱਦਾਂ ਦੇ, ਨਾਲ ਥੱਲੇ ਉਹ ਲੈਂਪ ਲੂੰਪ ਲੱਗੇ, ਨਾਲ ਲਾਈਟਾਂ ਵੀ ਲੱਗੀਆਂ, ਨਾਲ ਥੱਲੇ ਲਾਈਟਾਂ ਸਾਰੇ।
ਹਾਂ, ਆ ਲੱਕੜ ਦੀ,
ਹੂੰ ਆਹ ਦੇਖੋ ਲੱਕੜ ਦੇ ਪਰ, ਆਹ ਦੇਖੋ ਲੱਕੜ ਦੇ ਪਰ ਲੱਗੇ ਕਿੱਦਾਂ ਕਿੱਦਾਂ ਦੇ ਆ।
ਲੱਕੜ ਦੇ ਕਿੱਦਾਂ ਕਿੱਦਾਂ ਤਗੜਾ ਹੈ। ਆਹ ਵੇ ਹਾਂ, ਕਿੱਦਾਂ ਉਹ ਕਿੱਦਾਂ
ਆਹ ਆਹ ਪੰਜ ਪਰਾਂ ਵਾਲਾ, ਉੱਪਰ ਪੰਜ ਪਰ ਆ।
ਹਾਂ ਜੀ।
ਵਾਓ। ਹਾਂਜੀ, ਸਲੋ ਪੁੱਤ, ਸਲੋ। ਆਹ ਦੇਖੋ ਕਿੰਨੀ ਸੋਹਣੀ ਲਾਈਟਾਂ ਨੇ। ਮਨਹਰ ਵੀ ਕਹਿੰਦੇ ਆ ਵਾਓ, ਵੇਖਣ ਦਿਆ ਲਾਈਟਾਂ ਵੱਲ ਵੇਖ ਕੇ। ਹੂੰ ਆਹ ਦੇਖੋ ਕਿੱਦਾਂ ਦਾ ਬਣਿਆ ਉਹ, ਆਹ ਲੈਂਪ ਜਿਹਾ ਕਿੱਦਾਂ ਬਣਿਆ ਉਹ, ਬਹੁਤ ਸੋਹਣੇ ਬਣਾਏ ਹੋਏ ਲਾਈਟਾਂ।
Home Depot Canada Foundation baseball hat is available.
ਮਨ ਨੋ ਚੱਲ ਜਾਣਾ ਇਹ, ਆ ਜਾਓ, ਗੱਡੀ ਚੱਲ ਜਾਣੀ ਆ।
ਆ ਜਾ ਥੱਲੇ ਆ ਜਾ, ਥੱਲੇ ਆ ਜਾ। ਹਾਈ
ਕਿੰਨੀਆਂ ਸੋਹਣੀ ਸੋਹਣੀ ਵੇਖੋ ਲੈਂਪ,
Homelessness by providing youth with a
ਮੈਂ ਤਾਂ ਨਹੀਂ ਇੱਦਾਂ ਦੇ ਦੇਖੇ, ਕਿੰਨੀ ਸੋਹਣੀ ਦੇਖੋ।
into viable careers in baseball hat in store or online today.
ਇੱਕੋ ਜਗ੍ਹਾ ਤੇ ਹਰ ਇੱਕ ਚੀਜ਼ ਅਵੇਲੇਬਲ ਹੈ। ਵਾਹ। ਆ ਇੱਧਰ ਵਾਸ਼ਿੰਗ ਮਸ਼ੀਨਾਂ ਸਾਰੀਆਂ।
ਯਾ ਕੀ ਭਾਈ ਆ ਨੌ ਸੌ ਦੀ।
ਆਹ ਦੇਖੋ, ਹਰ ਤਰ੍ਹਾਂ ਦੀ ਵਾਸ਼ਿੰਗ ਮਸ਼ੀਨ ਲੱਗੀ ਆ। ਆਹ ਟੋਪ ਲੋਡਰ ਹਜ਼ਾਰ ਡਾਲਰ ਦਾ, ਡਰਾਇਰ ਨੌ ਸੌ ਦਾ, ਲਗਭਗ ਦੋ ਹਜ਼ਾਰ ਦਾ।
ਬਾਈ ਆਹ ਸੱਤ ਸੌ ਦੀ
ਆ ਇੱਧਰ ਸੱਤ ਸੌ ਦੀ ਰੇਂਜ ਦਾ ਵੀ ਹੈਗਾ ਇਲੈਕਟ੍ਰਿਕ। ਆਹ ਸੈਮਸੰਗ ਦਾ। ਹੂੰ
ਆ ਟੀ ਵੀ।
ਆ ਇੱਧਰ ਡਿਸ਼ ਵਾਸ਼ਰ ਆ ਸਾਰੇ।
ਇਹ ਕੰਪਿਊਟਰ ਹੈ ਨੀ।
ਆਹ ਦੇਖੋ, ਆਹ ਚੁੱਲ੍ਹੇ ਜਿਹੜੇ ਬਣੇ ਫਰਿਜਡੇਲ ਦੇ, ਇਲੈਕਟ੍ਰਿਕ ਚੁੱਲ੍ਹਾ ਜਿਹੜਾ ਆਪਣਾ ਜਿੱਦਾਂ।
ਹਾਂ, ਆ ਦੂਜੇ ਲਿਆਉਣੇ
ਹੂੰ
ਮਨਾਂ ਇੱਧਰ ਆ।
ਆਹ ਗੈਸ ਵਾਲੇ ਚੁੱਲ੍ਹੇ ਆ।
ਯਾਰ ਕਿੰਨਾ ਮਹਿੰਗਾ।
ਇਹ ਮਹਿੰਗਾ ਚੁੱਲ੍ਹਾ, ਬੜਾ ਮਹਿੰਗਾ ਲਾਇਆ ਇਹਨਾਂ ਨੇ,
ਹਾਂ,
ਐਲ ਜੀ ਦਾ।
ਆ ਲੱਗੀ ਆ ਤਿੰਨ ਹਜ਼ਾਰ,
ਆਹ ਗੈਸ ਵਾਲਾ ਚੁੱਲ੍ਹਾ ਆ ਗਿਆ।
ਆ ਤਿੰਨ ਹਜ਼ਾਰ ਦਾ।
ਸਸਤੇ ਵੀ ਆ ਜਾਂਦੇ ਉੱਦਾਂ, ਇਹ ਕਈ ਚੀਜ਼ਾਂ ਮਹਿੰਗੀਆਂ ਨੇ। ਆਹ ਡਿਸ਼ ਵਾਸ਼ਰ ਤੇਰਾਂ ਸੌ, ਹਜ਼ਾਰ ਡਾਲਰ ਲੱਗਾ ਵਾ। ਪਰ ਜੇ ਤੁਸੀਂ ਇਨਸਿਗਨੀਆ ਜਾਂ ਦੂਜੇ ਆ ਜਾਂਦੇ, ਤੁਹਾਨੂੰ ਪੰਜ ਸੌ, ਤਿੰਨ ਸੌ ਤੱਕ ਵੀ ਮਿਲ ਜਾਂਦਾ। ਡਿਸ਼ ਵਾਸ਼ਰ, ਡਿਸ਼ ਵਾਸ਼ਰ ਭਾਂਡੇ ਧੋਣ ਲਈ ਪੰਜ ਸੌ ਦਾ ਐਲ ਜੀ ਦਾ।
ਇਹ ਅੱਛਾ ਅੱਛਾ।
ਬਾਕੀ ਇਨਸਿਗਨੀਆ ਕੰਪਨੀ ਹੈਗੀ, ਉਹਦਾ ਆ ਜਾਂਦਾ ਤੁਹਾਨੂੰ ਚਾਰ ਸੌ ਦਾ ਆ ਜਾਂਦਾ ਐਲ ਜੀ ਤੋਂ।
ਇਹ ਤੇ ਭਾਂਡੇ ਧੋਣ ਵਾਲਾ ਵੀ ਦੇਖ ਲੈ।
ਛੋਟੀ ਜਿਹੀ ਫਰਿੱਜ ਹੈ, ਨਿੱਕੀ ਨਿੱਕੀ ਫਰਿੱਜਾਂ ਇਹ ਤਾਂ। ਆਹ ਕੋਈ ਦੋ ਸੌ ਅਠੱਤਰ ਦੀ ਡਾਲਰ ਦੀ ਆ ਬਸ, ਆ ਦੋ ਸੌ ਦੀ ਆ ਵਾਲੀ ਬਸ।
ਹੈਂ,
ਹਾਂ, ਤਿੰਨ ਸੌ ਦੀ, ਦੋ ਸੌ ਦੀ। ਆਹ ਦੋ ਸੌ ਦੀ ਫਰਿੱਜ ਹੈ ਨਿੱਕੀ ਜੀ। ਹੈਗਾ ਅੰਦਰ ਸ- ਸਮਾਨ? ਖੋਲੋ ਭਲਾ।
ਤਿੰਨ ਸੌ ਦੀ ਕਿੰਨੇ ਦੀ ਬਣ ਗਈ ਹੈ?
ਛੇ ਤੇ ਅਠਾਰਾਂ ਹਜ਼ਾਰ ਦੀ ਆ।
ਹਾਂ
ਉੱਪਰ ਉਹ ਆ ਦੂਜਾ, ਥੱਲੇ ਦੂਜਾ ਹੋਣਾ, ਜਿਹੜਾ ਛੋਟੀ ਜਿਹੀ ਰੱਖੀ ਹੋਵੇ ਕਿਸੇ ਨੇ, ਜਿੱਦਾਂ ਕਿ ਏਅਰ ਬੀ ਐਨ ਬੀ ਵਗੈਰਾ ਲਾਈ ਹੋਵੇ। ਆ ਸੈਮਸੰਗ ਦੇ ਪ੍ਰੋਡਕਟ ਆ ਫਰਿੱਜ ਇਹ ਦੂਜੀ।
ਸਹੀ।
ਹਾਂਜੀ, ਇਹ ਸਮਾਰਟ ਫਰਿੱਜ ਆ। ਇਹ ਇੱਥੇ ਆ ਪਾਣੀ ਦਾ ਤੁਹਾਨੂੰ ਉਹ ਮਿਨਰਲ ਵਾਟਰ ਮਿਲ ਜਾਂਦਾ ਬਾਹਰ।
ਵਾਹ
ਅੰਦਰ ਡਬਲ ਡੋਰ ਫਰਿੱਜ ਆ ਪੂਰੀ
ਵਾਹ, ਕਿੰਨੀ ਤਗੜੀ ਹੈ।
ਪ੍ਰੋਪਰ।
ਹਾਂ, ਆ ਵੀ ਲੱਗਿਆ ਦਾ ਈ।
ਤੇ ਹਾਂਜੀ, ਉਹ ਉੱਥੇ ਟੱਚ ਕਰੋ, ਉਹ ਦੇਖੋ ਜਿਹੜੀ ਉਹ ਸਕਰੀਨ ਲੱਗੀ ਨਾ, ਇਹ ਟੱਚ ਕਰੋ ਕਿਤੇ ਆ, ਤੁਹਾਨੂੰ ਸਾਰਾ ਦੱਸ ਦੂਗਾ। ਆਹ ਦੇਖੋ, ਇਨਸਾਈਡ ਫਰਿੱਜ ਕੀ ਆ, ਫਰਿੱਜ ਅੰਦਰ ਕੀ ਆ। ਕਲਿੱਕ ਕਰੋ, ਇੱਥੋਂ ਹੈ ਨਹੀਂ।
ਉਹ
ਆਹ ਦੇਖੋ, ਕਲਿੱਕ ਹੋ ਗਿਆ ਨਾ। ਫਰਿੱਜ ਦੇ ਅੰਦਰੋਂ ਕੈਮਰਾ ਲੱਗਾ, ਉਹ ਦਿਖਾਉਣ ਲੱਗ ਪਿਆ ਵਾ ਕਿ ਮਤਲਬ ਇਹ ਇਦਾਂ ਬਣਾਇਆ ਨਾ ਕਿ ਅੰਦਰ ਤੁਹਾਨੂੰ ਦੇਖਣ, ਖੋਲ ਕੇ ਵੇਖਣ ਦੀ ਲੋੜ ਨਹੀਂ ਹੈ ਫਰਿੱਜ 'ਚ ਕੀ ਆ।
ਸਾਰੀ ਚੀਜ਼ ਲੱਭ ਲੈਂਦੇ।
ਤੁਹਾਨੂੰ ਬਾਹਰੋਂ ਦਿਖ ਜੂਗਾ ਕਿੱਥੇ ਕੀ ਪਿਆ ਵਾ। ਫਿਰ ਤੁਸੀਂ ਉੱਥੇ ਉਹੀ ਖੋਲੋ ਜਿਸ ਜਗ੍ਹਾ, ਤੁਹਾਨੂੰ ਉਸੇ ਵੇਲੇ ਦਿਖ ਜੂਗਾ।
ਵਾਹ, ਹਾਂ, ਬਹੁਤ ਤਗੜੀ ਚੀਜ਼ ਹੈ।
ਟੈਕਨੋਲੋਜੀਆਂ ਹੈ।
ਕੈਮਰਾ ਲੱਗਾ ਅੰਦਰ।
ਅੱਜ ਤਾਂ ਸਾਰੀਆਂ ਫਰਿੱਜਾਂ ਵਾ, ਸਾਰੇ ਚੁੱਲ੍ਹੇ ਉੱਤੇ ਮਾਈਕ੍ਰੋਵੇਵ ਨੇ।
ਲਾ ਵੀ ਪਈ
ਉਧਰ ਐਲ ਜੀ ਦੀਆਂ ਫਰਿੱਜਾਂ ਅੱਗੇ ਜਾ ਕੇ।
ਮੰਨ ਮੰਨਣਾ
ਮਨ ਰਾਜੋ, ਆਹ ਦੇਖੋ, ਚੁੱਲ੍ਹੇ ਸਾਰੇ ਲੱਗੇ ਇੱਧਰ। ਪੂਰਾ ਇਹ ਸਾਰਾ ਏਰੀਆ ਪੂਰਾ ਕਿਚਨ ਅਪਲਾਈਐਂਸਸ ਦਾ ਹੈ
ਤੇ ਆ ਗਈ ਆ।
ਸਾਰੀਆਂ। ਆਹ ਦੇਖੋ ਇੱਧਰ ਸਟੈਂਡਿੰਗ ਸ਼ਾਵਰ, ਸਾਰੇ ਵਾਸ਼ਰੂਮ ਬਣੇ ਪਏ ਆ। ਦੇਖੋ, ਉਹ ਦੇਖੋ।
ਵਾਹ, ਆ ਦੂਜੇ।
ਹਾਂਜੀ, ਖੋਲ ਕੇ ਦੇਖੋ, ਪ੍ਰੋਪਰ ਉਹੀ ਆ।
ਹੂੰ
ਬਸ ਤੁਸੀਂ ਜਾ ਕੇ ਲਾਉਣਾ ਵੇਖ ਲਓ, ਵਾਸ਼ਰੂਮ ਵੇਖ ਲਓ, ਲਾਉਣਾ ਹੀ ਆ ਬਸ ਤੁਸੀਂ। ਕਿੰਨਾ ਵਧੀਆ ਪੂਰਾ ਸ਼ੀਸ਼ਾ ਸਲਾਈਡਿੰਗ ਲਾਇਆ ਉਹਨਾਂ ਨੇ, ਪ੍ਰੋਪਰ ਅੰਦਰ ਟਾਇਲ ਲੱਗੀ ਆ, ਹਰ ਇੱਕ ਚੀਜ਼ ਵੇਖ ਲਓ। ਤੁਸੀਂ ਸਿਰਫ ਜਾ ਕੇ ਰੈਡੀ ਫਿੱਟ ਕਰਨਾ, ਵੇਖ ਲਓ, ਕਨੈਕਸ਼ਨ ਜੋੜਨੇ ਆ, ਫਿੱਟ ਕਰਨਾ।
ਲੈ ਲੱਗੀ ਸਭ।
ਕਿੰਨਾ ਸੋਹਣਾ ਹੈ। ਮਨ ਨਹੀਂ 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 ਨਹੀਂ, ਦੇਖੋ ਕਿੰਨਾ ਸੋਹਣਾ ਹੈ। ਕੱਪੜੇ ਲਾਉਂਦੇ ਆ ਮਨ।
ਉਹ ਦੇਖੋ ਉੱਪਰ ਵੀ ਲੱਗੇ ਸਾਰੇ। ਜਿਸ ਤਰੀਕੇ ਦਾ ਤੁਹਾਨੂੰ ਚਾਹੀਦਾ, ਕੋਰਨਰ ਚਾਹੀਦਾ, ਗੋਲ ਚਾਹੀਦਾ ਵਾ, ਹਰ ਇੱਕ ਤਰ੍ਹਾਂ ਦਾ ਲਿਖੋ ਬਣਾਏ ਹੋਏ। ਸਟੈਂਡਿੰਗ ਸ਼ਾਵਰ ਵਾਸ਼ਰੂਮ ਬਣਾਏ ਹੋਏ ਵੇਖ ਲਓ। ਸਿੱਧਾ ਫਿੱਟ ਹੀ ਕਰਨਾ, ਵੇਖ ਲਓ ਕਿੰਨਾ ਸੌਖਾ ਕੰਮ ਹੈ ਇੱਥੇ। ਪੂਰਾ ਦਾ ਪੂਰਾ ਵਾਸ਼ਰੂਮ ਫਿੱਟ ਹੋ ਜਾਣਾ।
ਇਹ ਚੀਜ਼ ਲੱਗ ਰਹੀ ਹੈ।
ਰੇਲਿੰਗ ਲੱਗਣੀ।
ਉੱਪਰ ਤੱਕ ਸਮਾਨ ਲੱਦਿਆ ਪਿਆ ਵੇਖ ਲਓ। ਆਹ ਦੇਖੋ ਫਰਿੱਜ ਕਿੱਦਾਂ ਦੀ ਜੇ, ਤੇ ਬਾਹਰੋਂ ਇਦਾਂ ਨੋਕ ਨੋਕ ਵਾਲੀ।
ਇਹ ਨੋਕ ਨੋਕ ਵਾਲੀ ਆ।
ਆਹ ਦੇਖੋ ਅੰਦਰ ਸਾਰਾ ਕੁਝ ਦਿਖ ਰਿਹਾ ਤੁਹਾਨੂੰ ਸ਼ੀਸ਼ੇ ਤੋਂ।
ਨੋਕ ਨੋਕ ਕਰੋ ਤੇ ਪੂਰੀ ਆ ਸਕਰੀਨ ਨੋਕ ਨੋਕ ਵਾਲੀ ਆ।
ਤੇ ਉਹ ਦੇਖੋ ਇੱਕਦਮ ਬਲੈਕ ਹੋ ਗਿਆ।
ਉਹ ਵੇਖੋ, ਵੇਖਿਆ?
ਉਹ ਦੇਖੋ ਨੋਕ ਕਰਦੇ ਆ ਤੇ ਅੰਦਰੋਂ ਪੂਰਾ ਸ਼ੀਸ਼ਾ ਦਿਖਣ ਲੱਗ ਪੈਂਦਾ ਵਾ।
ਨੋਕ ਨੋਕ ਕਰੋ ਤੇ ਉੱਪਰ
ਬਸ ਹੱਥ ਲਾਈਏ ਤੇ।
ਆਹੋ, ਤੇ ਹੁਣ ਬੰਦ ਕਰਾਂਗੇ ਉੱਤੇ ਇੱਕਦਮ ਸਾਰਾ ਬਲੈਂਕ ਹੋ ਜਾਣਾ।
ਇਹ ਤੁਹਾਨੂੰ ਦੱਸਣੀ ਆ, ਇਹ ਏਦਾਂ ਏਦਾਂ ਕਰੋ।
ਅਜੇ ਨਹੀਂ ਲੋਕਾਂ ਦੇ ਬਲੈਕ ਹੋਣਾ।
ਇਹ ਉਹ ਦੇਖੋ, ਉਹ ਮੰਨਣ ਨੇ ਕੀਤਾ ਨੋਕ ਤੇ ਉਹ ਦੇਖੋ। <laughs> ਦੇਖ ਲਓ ਕੀ ਟੈਕਨੋਲੋਜੀਆਂ ਇੱਥੇ ਹੈ।
ਹੂੰ
ਫਰਿੱਜ ਖੋਲ੍ਹਣ ਦੀ ਲੋੜ ਹੀ ਨਹੀਂ ਤੁਹਾਨੂੰ, ਅੰਦਰ ਸਭ ਦਿਖ ਪੈਣਾ ਕਿ ਕੀ ਹੈ ਸਾਰਾ ਕੁਝ।
ਚੀਜ਼ ਰੱਖੀ ਕੀ ਬੜੇ ਉਹ ਉਧਰ ਭਾਜੀ ਨਹੀਂ ਕਹਿੰਦੇ ਆ।
ਉਹ ਪਾਣੀ ਵਾਸਤੇ ਆ ਉਹਦਾ ਸਾਰਾ।
ਆਹ ਪਾਣੀ ਦਾ।
ਵਾਹ,
ਇਹ ਪਾਣੀ ਵਾਸਤੇ ਹਾਲੇ ਨਹੀਂ ਕੁਝ ਫਿਲ ਨਹੀਂ ਕੀਤਾ ਹੁਣ।
ਇਹਦੇ ਸਾਰੀਆਂ ਸੀਟਾਂ ਪਈਆਂ ਦੇਖੋ, ਹਰ ਇੱਕ ਤਰ੍ਹਾਂ ਦੀ Seat ਲੈ ਲਓ ਜਿਹੜੀ ਲੈਣੀ ਆ।
Home Depot help you tackle your home maintenance checklist. With D I Y guides and information available twenty-four seven, check out our ideas and how-to page on home depot dot c a to get started on your
ਦਰਵਾਜ਼ੇ ਬਣੇ ਹੋਏ ਆ, ਸਲਾਈਡ ਡੋਰ, ਡੋਰ ਸਿੱਧਾ ਸਲਾਈਡ ਕਰਕੇ ਨਾ, ਹਾਂ ਔਰ ਪੂਰਾ ਸਲਾਈਡ ਕਰਕੇ ਡੋਰ ਬਣਾਏ ਹੋਏ ਆ।
ਹੂੰ
ਸੈਂਪਲ ਜਿਹਾ ਬਣਾ ਕੇ ਦੱਸਿਆ ਕਿ ਡੋਰ ਕਿੱਦਾਂ ਦੇ ਲੱਗਣੇ ਆ ਸਲਾਈਡ ਕਰਕੇ।
ਹੂੰ
ਉਹ ਉੱਪਰ ਤੱਕ ਮਤਲਬ ਨੋ ਟੱਬ ਐਂਡ ਸ਼ਾਵਰ।
ਅੱਗੇ ਬੰਦ ਆ, ਬੰਦ ਆ ਅੱਗੇ।
ਅੱਗੇ ਫਿਰ ਪੈਕਿੰਗ ਮਨ ਨੋ ਪੁੱਤ, ਨੋ ਲੋਇਨ ਲੋਇਨ ਆਏ ਨਾ, ਪੈਕਿੰਗ ਕਰਕੇ ਰੱਖਿਆ ਵਾ।
ਮੰਨਿਆ ਤਾਂ।
ਆ ਸ਼ੀਸ਼ੇ ਰੱਖੇ ਨਾਲ ਸਾਰੀ, ਕਿੱਦਾਂ ਅੰਦਰ ਵਾਸ਼ਰੂਮ ਦੇ ਕੀ ਕੀ ਚੀਜ਼ਾਂ ਲਾ ਸਕਦੇ ਤੁਸੀਂ ਵੇਖ ਲਓ।
ਹੂੰ ਹਾਂ,
ਆਹ
ਉਹ ਸੈਂਟਰੀ ਦਾ ਸਮਾਨ ਸਾਰਾ।
ਸਾਰਾ ਹੀ ਕਿਚਨ ਉਹਦਾ ਵਾਸ਼ਰੂਮ ਦਾ ਰੱਖਿਆ ਸਮਾਨ। ਇੱਥੋਂ ਸਮਾਨ ਠੀਕ ਪੈਂਦਾ ਜੀ, ਰੇਟ ਦਾ ਜ਼ਿਆਦਾ ਕੋਈ ਮਹਿੰਗਾ ਨਹੀਂ ਆ।
ਹੂੰ ਕੱਪੜੇ ਬੜਾ ਬੜਾ ਵਧੀਆ ਮਿਲ ਜਾਂਦਾ ਤੁਹਾਨੂੰ।
ਆਹ ਦੇਖੋ ਵਾਸ਼ ਬੇਸਿਨਸ, ਉਹ ਸਿੰਕ ਲੱਗੇ ਉੱਪਰ। ਆਹ ਦੇਖੋ ਟੱਬ ਲੱਗਾ ਇੱਧਰ ਪੂਰਾ।
ਬਾਨੀ ਮੈਂ
ਆਹ ਦੇਖੋ ਟਾਈਲਾਂ ਦੇ ਡਿਜ਼ਾਈਨ ਲੱਗੇ ਸਾਰੇ।
ਰੇੜੀ ਕਿੱਥੇ ਜਾਂਦਾ ਏ?
ਜਿਹੜੀ ਉੱਥੇ ਲੱਗੀ ਨੀ। ਜਾਂ ਲੈ ਗਏ ਮੈਨੂੰ। ਆਹ ਇੱਧਰ ਸਾਰਾ ਇਹਨਾਂ ਨੇ ਕਿਚਨ ਬਣਾ ਕੇ ਦੱਸਿਆ ਨਾ, ਵੇਖਿਓ। ਆਹ ਦੇਖੋ, ਹੈਲੋ, ਆਹ ਸਾਰਾ ਕਿਚਨ ਬਣਿਆ ਹੋਇਆ ਪ੍ਰੋਪਰ। ਉਹ ਸਾਰਾ ਕੈਬਨਿਟ ਕੁਬਨਿਟ ਸਾਰਾ ਦੇਖ ਲਓ, ਸਾਰਾ ਸਮਾਨ ਲੱਗਾ ਹੈ। ਤੁਸੀਂ ਜਾਓ ਲੈ ਜਾਓ, ਫਿੱਟ ਕਰ ਦਿਓ ਕੰਧ 'ਚ ਬਸ।
ਹੂੰ
ਮਨਨ ਆ ਜਾਓ ਇੱਧਰ।
ਮੰਨਾ ਜਾ।
ਕਿਹੜਾ ਕਲਰ ਕੰਬੀਨੇਸ਼ਨ ਚਾਹੀਦਾ, ਕਿੱਦਾਂ ਤੁਹਾਨੂੰ ਚੀਜ਼ ਚਾਹੀਦੀ, ਬਣੀ ਬਣਾਈ ਤੁਹਾਨੂੰ ਦਿਖਾਤੀ ਇਹਨਾਂ ਨੇ ਕਿੱਦਾਂ ਦੇ ਤੁਸੀਂ ਡਿਜ਼ਾਈਨ ਸਿਲੈਕਟ ਕਰਨੇ ਆ।
ਇਹ ਪੱਥਰ
ਪੱਥਰ ਲੱਗਦਾ ਨਹੀਂ, ਆਵਾਜ਼ ਪੱਥਰ ਦੀ ਲੱਗਦੀ ਨਹੀਂ ਉੱਦਾਂ।
ਆਹ ਪੱਥਰ ਨਹੀਂ, ਕੋਈ ਹੋਰ ਕੋਈ ਚੀਜ਼ ਲਗਾਇਆ।
ਹੈਂ ਹੈਂ
ਆਵਾਜ਼ ਹੋਰ।
ਆਵਾਜ਼ ਹੋ ਰਿਹਾ, ਪੱਥਰ ਦੀ ਆਵਾਜ਼ ਆਉਂਦੀ ਨਹੀਂ। ਉਦੋਂ ਵੀ ਮੈਂ ਚੈੱਕ ਕਰਨ ਆ, ਲੱਗਦਾ ਪੂਰਾ ਪੱਥਰ ਆ, ਫਿਨਿਸ਼ਿੰਗ ਸਾਰੀ ਪੱਥਰ ਦੀ ਆ।
ਆਹ ਟਾਈਲਾਂ ਇਦਾਂ ਦੀ ਮਿਲਦੀਆਂ ਇੱਥੇ।
ਜਾਲੀ ਜਾਲੀ ਹੁੰਦੀ ਹੈ ਮਗਰ ਦੇ।
ਬਸ ਇਦਾਂ ਹੀ ਕੰਧ ਨਾਲ ਫਿੱਟ ਹੋਈ ਨਹੀਂ ਆ। ਵੇਲੋ, ਪਤਲੀ ਜਿਹੀ ਆ, ਮਾਰਬਲ ਹਿੱਲੀ ਵੀ ਜਾਂਦਾ ਵੇਖ ਲਓ।
ਹਾਂ, ਗਿੱਲੀ ਨਾ ਹੋ ਜਾਂਦੀ।
ਆਹ ਸਾਰੀ ਟਾਈਲਾਂ ਆ, ਉੱਪਰ ਸਾਰਾ ਮਾਰਬਲ ਆ ਪ੍ਰੋਪਰ।
ਉਹ ਬਾਹਰ ਮਿਲਦੀ, ਛੋਟੀ ਛੋਟੀ ਮਿਲਦੀ ਹੈ ਬਾਹਰ।
ਆਹ ਵਾਸ਼ਰੂਮ ਸੈੱਟ ਕੀਤਾ ਪਿਆ ਪੂਰਾ, ਦੇਖੋ, ਟੱਬ ਟੁੱਬ ਇੱਕ ਚੀਜ਼ ਬਣਾਈ ਹੋਈ ਪ੍ਰੋਪਰ। ਇੱਧਰ ਸਾਰਾ ਇਲੈਕਟ੍ਰੀਕਲ ਸਟੱਫ ਪਿਆ ਵਾ ਸਾਰੇ, ਲਿਖਿਆ ਲਿਖਿਆ ਵੀ ਨਾਲ ਕਿੱਥੇ ਕਿਹੜੀ ਆਇਲ ਵਿੱਚ ਨੌ ਨੰਬਰ, ਦਸ ਨੰਬਰ, ਕੀ ਕੀ ਪਿਆ, ਸਾਰੀਆਂ ਲਿਖੀਆਂ ਚੀਜ਼ਾਂ ਇਹਨਾਂ ਨੇ ਹਰ ਇੱਕ ਜਗ੍ਹਾ ਨਾ। ਇਲੈਕਟ੍ਰੀਕਲ ਦਾ ਲਾਈਟਰ ਲੂਟਰ ਸਾਰਾ ਸਮਾਨ ਪਿਆ ਇੱਧਰ। ਟਾਟੀਆਂ ਲੱਗੀਆਂ ਸਾਰੀਆਂ ਇੱਥੇ, ਸ਼ਾਵਰ ਸਾਰੀ, ਇੱਕ ਮੈਨੇ ਤੱਕ
ਇੰਡੀਆ ਚ ਕਿੱਥੇ ਹੁੰਦੀ ਸੀ ਇੱਥੇ?
ਕਿਉਂ ਆਪਣੇ ਬੜੀ ਬੜੀ ਤਗੜੀਆਂ ਆ।
ਸਮਾਨ ਲੱਗਾ ਸਾਰਾ ਉਹਦੇ। ਟਾਈਲਾਂ ਵੇਖ ਲਓ, ਸਾਰੀਆਂ ਇਦਾਂ ਹੀ ਟਾਈਲਾਂ ਪਈਆਂ ਇਹਦੇ। ਇੱਕ ਆ ਇੱਧਰ ਵੁੱਡ ਬਲੋਕਸ ਲੱਗੇ ਆ। ਆਹ ਦੇਖੋ, ਇਹ ਨਾ ਇਦਾਂ ਹੁੰਦੀਆਂ ਇੱਥੇ, ਜਿਹੜੀ ਆਪਾਂ ਕਹਿੰਦੇ ਲੱਕੜ ਦਾ ਫਲੋਰ ਪਿਆ ਵਾ, ਆਹ ਛੋਟੀ ਛੋਟੀਆਂ ਵਾ ਤੇ ਆਹ ਪੂਰਾ ਇਦਾਂ ਬਣ ਜਾਂਦਾ ਵਾ। ਇਹ ਬਣਦਾ ਕਿੱਦਾਂ ਵਾ? ਆਹ ਦੇਖੋ, ਇਹਨਾਂ ਵਿੱਚ ਨਾ ਲੋਕ ਲੱਗੇ ਹੁੰਦੇ ਆ। ਦੇਖੋ, ਆਹ ਇੱਧਰ ਲੋਕ ਇਦਾਂ ਦਾ ਵਾ ਤੇ ਇੱਥੋਂ ਇੱਦਾਂ ਬਾਹਰ ਨਿਕਲਿਆ ਹੋਣਾ ਇਹਨੇ। ਤੇ ਜਦੋਂ ਆਪਾਂ ਫਿੱਟ ਕਰਨੀ ਆ ਇਹਦੀ ਚੀਜ਼, ਆਹ ਦੇਖੋ, ਆਹ ਇਹਦੇ ਇਹਦੇ ਇਹਨੇ ਨਾ ਇਹਨੇ ਇਹਦੇ ਵਿੱਚ ਵੜ ਜਾਣਾ ਇੱਦਾਂ ਕਰਕੇ। ਆਹ ਦੇਖੋ, ਇੱਦਾਂ ਕਰਕੇ ਲੋਕ ਜਾ ਇਹ, ਆਹ ਦੇਖੋ, ਬਸ ਐਂ ਕਰਕੇ ਇੱਥੇ ਥੋੜ੍ਹਾ ਥੋੜ੍ਹਾ ਮਾਰੋ ਬੰਦ, ਇੱਧਰੋਂ ਵੀ ਇੱਧਰੋਂ ਵੀ ਲੋਕ ਲੱਗ ਜਾਣਾ। ਇਹ ਪੂਰਾ ਐਂ ਕਰਕੇ ਜੁੜ ਜਾਣਾ ਇਹਨਾਂ ਨਾਲ। ਹਲੇ ਮੇਰਾ ਇੱਕ ਹੱਥ ਪੈਣ ਨਹੀਂ ਦਿਆ, ਤੁਹਾਨੂੰ ਮੈਂ ਦੱਸਦਾ। ਇਹ ਆਹ ਦੇਖੋ, ਆਹ ਦੇਖੋ, ਬਸ ਇੱਦਾਂ ਫਲੋਰ ਜੁੜ ਜਾਣਾ, ਪੂਰਾ ਪੂਰਾ ਜੁੜ ਕੇ ਬਣ ਜਾਣਾ। ਵੇਖੋ, ਪੂਰਾ ਲੋਕ ਲੱਗੇ ਪਏ ਆ। ਇਹ ਤੁਸੀਂ ਫਲੋਰ ਵੀ ਇੱਦਾਂ ਹੀ ਜੋੜ ਸਕਦੇ, ਪੂਰਾ ਜਿਹੜਾ ਫਲੋਰ ਲੱਗਾ ਹੁੰਦਾ ਨਾ ਆਪਣਾ, ਦੇਖੋ ਪੂਰਾ ਜਦੋਂ ਆਪਾਂ ਸੱਟ ਮਾਰਦੇ ਨੇ ਵਧੀਆ ਜੀ, ਫਿਰ ਪਤਾ ਨਹੀਂ ਲੱਗਦਾ, ਐ ਪਲੇਨ ਬਣ ਜਾਂਦਾ। ਵੇਖ ਲਓ ਕਿੰਨੀ ਵਧੀਆ ਚੀਜ਼ ਆ। ਜਿਹੜੇ ਆਪਣੇ ਫਰਸ਼ ਪਏ ਹੁੰਦੇ ਆ ਪੂਰੇ ਪਿਆ, ਦੇਖੋ, ਇਹ 'ਚ ਵੀ ਲੋਕ ਲੱਗੇ ਆ ਫਰਸ਼ ਵਿੱਚ।
ਹਾਂ, ਬਸ ਇੱਧਰ ਕੋਈ ਨਹੀਂ।
ਇਹ ਇਹਦੇ ਵਿੱਚ ਉਹ ਨਾ ਥੋੜ੍ਹੀ ਨਿੱਕੀ ਥੋੜ੍ਹੀ ਮਿਲਦੀ ਹੈ ਲੱਕੜ ਵਾਲੀ, ਉਹ ਨਿੱਕਾ ਨਿੱਕਾ ਮਾਰਨਾ ਇਹਨੇ, ਟੱਕ ਕਰਕੇ ਅੰਦਰ ਵੜ ਜਾਣਾ ਇਹਨੇ ਤੇ ਪੂਰਾ ਆਪਣਾ ਫਲੋਰ ਬਣ ਜਾਣਾ।
ਆਹੋ, ਹਾਂ, ਮੈਂ ਮੈਂ
ਇੱਦਾਂ ਕਰਦੇ ਜਾਣਾ, ਕਰਦੇ ਜਾਣਾ, ਆਪਣਾ ਫਰਸ਼ ਪੈ ਜਾਂਦਾ। ਸਰੀ ਆਪਾਂ ਪਾਇਆ ਸੀ ਭਾਜੀ ਉਹਨਾਂ ਨਾਲ ਤੇ ਆਪੇ ਪਾਇਆ ਫਰਸ਼। ਦੇ ਲਓ, ਕਈ ਕੰਮ ਇੱਥੇ ਆਪੇ ਹੋ ਜਾਂਦੇ। ਛੋਟੀਆਂ ਪਲੇਟਾਂ ਵੀ ਮਿਲ ਜਾਂਦੀਆਂ ਵਾ ਕਟਿੰਗ ਵਾਲੀਆਂ, ਦੇਖੋ।
ਇਹ ਥੱਲੇ ਆ ਲੱਗੀ ਦੀ ਹੈ ਤੇ ਗਿੱਲੂ ਨਾਲ ਜੁੜ ਜਾਂਦੀ ਹੈ।
ਹਾਂਜੀ, ਵਾਟਰਪ੍ਰੂਫ ਪਲੇਟਸ ਹੁੰਦੀਆਂ ਸਾਰੀਆਂ। ਹਰ ਤਰ੍ਹਾਂ ਦੇ ਹਰ ਤਰ੍ਹਾਂ ਦਾ ਕਲਰ ਪਿਆ ਵਾ ਫਲੋਰ ਦਾ। ਆਹ ਦੇਖੋ, ਜੁੜ ਕੇ ਇੱਦਾਂ ਬਣ ਜਾਂਦਾ, ਦੇਖੋ, ਪਤਾ ਹੀ ਨਹੀਂ ਲੱਗਦਾ ਕਿ ਹਾਂ ਕਿਤੇ ਉਹ ਲੱਗ- ਕੱਟ ਲੱਗਾ ਵਾ। ਇਹ ਫਿਰ ਅਲੱਗ-ਅਲੱਗ ਕਲਰ ਨੇ। ਆਹ ਦੇਖੋ, ਆਹ ਸੁਰਮੀ ਕਲਰ ਆ, ਇੱਧਰ ਆਪਣੇ ਕੋਲ ਮਿੱਟੀ ਕਲਰ ਪਏ ਆ।
ਪਤਾ ਨੀ ਲੱਗਦਾ ਇਹ ਜੋੜਦਾ।
ਦੇਖੋ, ਸਾਰੀਆਂ ਟਾਈਲਾਂ ਸੈਂਪਲ ਰੱਖੇ ਇਹਨਾਂ ਨੇ।
ਇਹ ਥੱਲੇ ਗਿੱਲੂ ਲਵਾਇਆ।
ਆਹ ਟਾਈਲਾਂ ਜਿਹੀਆਂ ਲੱਗਦੀਆਂ ਕਿਚਨ 'ਚ ਲਾ ਲਓ ਜਾਂ ਕਿਤੇ ਲਾ ਲਓ ਤੁਸੀਂ। ਇੱਕ ਇੱਕ ਚੀਜ਼ ਕੀ ਨਹੀਂ ਹੈਗਾ ਇੱਥੇ, ਦੇਖੋ,
ਆਹ ਵੇਖੋ, ਜੋੜ ਇੰਨਾ ਕੁ ਰੱਖਿਆ ਜਾਂਦਾ।
ਹੂੰ,
ਆ ਥੋੜੀ ਉਹ ਵਾ ਫਿਰ ਵਾਟਰ ਤਾਂ ਹੀ ਹੋ ਗਿਆ।
ਆਹੋ।
ਤਾਂ ਨੀ ਜਾਂਦਾ।
ਪੂਰਾ ਫਲੋਰ ਵੇਲਾ ਬਣ ਜਾਂਦਾ ਦੀਪੂ।
ਇਹਨਾਂ ਦੇ ਥੱਲੇ ਨਹੀਂ।
ਹੂੰ ਜੋ ਕਰਟਨ ਕਰਟਨ ਲੈ ਕੇ ਗਏ ਇੱਧਰੋਂ ਆਪਾਂ, ਪਰਦੇ ਮਤਲਬ ਇੱਦਾਂ ਦੇ ਹੀ ਪਰਦੇ ਪਰਦੇ ਸੀ ਇੱਥੇ ਮਹਿੰਗੇ ਸੀ ਸਾਨੂੰ, ਵਾਲਮਾਰਟ ਥੋੜ੍ਹੇ ਸਸਤੇ ਮਿਲ ਗਏ ਉਦੋਂ, ਆਪਾਂ ਵਾਲਮਾਰਟ ਤੋਂ ਲੈ ਗਏ ਸੀ ਕਰਟਨ।
ਟਰਾਲੀ 'ਚ ਬਿਠਾ ਲਓ ਮੁੰਡੇ ਨੂੰ।
ਆਹ ਇੱਧਰ ਉਹ ਬਣੀਆਂ ਜਿਹੜੀਆਂ ਆਪਣੀਆਂ ਬਲਾਈਂਡਸ ਹੁੰਦੇ ਆ, ਉਹ ਲੱਗੇ ਹੋਏ ਸਾਰੇ ਬਾਰੀਆਂ ਜਿੱਦਾਂ ਬਣ- ਇੱਕ ਇੱਕ ਚੀਜ਼ ਇਹਨਾਂ ਨੇ ਬਣਾ ਕੇ ਦੱਸੀ ਸੈਂਪਲ ਕਿ ਕਿੱਦਾਂ ਦਾ ਹੋਊਗਾ।
ਬਾਰੀ ਪ੍ਰੋਪਰ ਬੰਦ ਹੋਏਗੀ, ਪ੍ਰੋਪਰ ਖੁੱਲੇਗੀ।
ਮੈਂ ਇੱਕ ਚੀਜ਼ ਦੱਸਾਂ ਭਰਾ ਵਿੱਚ।
ਆਹ ਦੇਖੋ ਇੱਧਰ ਦੂਜਾ ਕਲਰ ਆ। ਆਹ ਦੇਖੋ ਕਾਰਪੇਟ ਲੱਗੀਆਂ ਇੱਥੇ, ਜਿੱਦਾਂ ਦੀ ਤੁਸੀਂ ਕਾਰਪੇਟ ਚਾਹੀਦੀ ਤੁਹਾਨੂੰ, ਹਰ ਇੱਕ ਚੀਜ਼ ਜਿੱਦਾਂ ਚਾਹੀਦੀ ਹੈ। ਥੋੜ੍ਹਾ ਸੈਂਪਲ ਲਾ ਕੇ ਦੱਸਿਆ ਇਹਨਾਂ ਨੇ, ਸੈਂਪਲ ਲੱਗੇ ਹੋਏ ਇੱਥੇ ਪ੍ਰੋਪਰ। ਆਹ ਦੇਖੋ ਅਲੱਗ-ਅਲੱਗ ਕਲਰ ਨੇ ਕਾਰਪੇਟ ਦੇ,
ਆਹ ਵੇਖੋ ਕਾਰਪੇਟ।
ਜਿਹੜੀ ਤੁਸੀਂ ਲੈਣੀ ਆ ਇੱਥੋਂ ਲੈ ਲਓ। ਆਹ ਦੇਖੋ ਸਾਰੇ ਸੈਂਪਲ ਲੱਗੇ ਕਾਰਪੇਟ ਦੇ, ਕਿੱਦਾਂ ਚਾਹੀਦਾ ਤੁਹਾਨੂੰ, ਖੁਰਦਰੀ ਚਾਹੀਦੀ ਆ, ਕਿਹੜੀ ਚਾਹੀਦੀ ਆ। ਆਹ ਦੇਖੋ ਬਾਕੀ ਇੱਧਰ ਪਸੰਦ ਕਰ ਲਓ, ਫਿਰ ਤੁਸੀਂ ਲੈ ਕੇ ਜਾ ਸਕਦੇ ਜਿਹੜੀ ਲੈਣੀ ਤੁਸੀਂ ਇੱਥੋਂ। ਆਹ ਦੇਖੋ ਪਿਆ, ਰੇਟ ਲਿਖੇ ਆ ਤਿੰਨ ਡਾਲਰ ਇਕਿਆਸੀ ਸੈਂਟ ਦਾ ਪਰ ਸਕੁਏਅਰ ਫੀਟ ਦਾ ਰੇਟ ਆ। ਆਹ ਦੇਖੋ ਇੱਧਰ ਦਰਵਾਜ਼ੇ ਬਣੇ ਬਣਾਏ ਦਰਵਾਜ਼ੇ ਪਏ ਆ, ਦਰਵਾਜ਼ੇ ਚੱਕਣੇ ਹੀ ਆ ਬਸ, ਤੁਸੀਂ ਚੱਕ ਕੇ ਤੇ ਲਾ ਦੇਣੇ ਵੇਲੋ। ਪੂਰਾ ਪ੍ਰੋਪਰ ਦਰਵਾਜ਼ੇ ਬਣੇ ਹੋਏ ਆ, ਡੋਰ ਆ ਸਾਰੇ ਲੱਗੇ ਅੰਦਰ। ਦੇਖੋ ਸਾਰੇ ਦਰਵਾਜ਼ੇ ਨੇ। ਆਹ ਦੇਖੋ ਸਲਾਈਡਿੰਗ ਡੋਰ, ਦੂਜੇ ਡੋਰ, ਕਬਜੇ ਲਾਓ ਤੇ ਬਸ ਫਿੱਟ ਕੰਮ। ਇੱਕ ਹੀ ਚੀਜ਼ ਬਣਾ ਕੇ ਰੱਖੀ ਹੋਈ ਇੰਨਾ ਇੱਥੇ ਵਧੀਆ ਲੱਗਦਾ ਸਿਸਟਮ ਜਿਹਾ, ਕੁਛ ਕਰਨ ਦੀ ਲੋੜ ਨਹੀਂ ਤੁਹਾਨੂੰ। ਆਹ ਦੇਖੋ ਉਹ ਪਤਲੇ ਡੋਰ ਹੁੰਦੇ ਅਲਮਾਰੀਆਂ ਵਾਲੇ, ਉਹ ਲੱਗੇ ਇੱਥੇ।
Now eight fifty and Home Depot will be closing at nine P M. We kindly ask that you bring your purchases to the cashiers where we'll be glad to help you. And we do thank you for shopping at Country Hills Home Depot and have a great evening. We will open tomorrow.
ਆਹ ਦੇਖੋ ਸੈਂਪਲ ਦੇ ਦਰਵਾਜ਼ੇ ਲਾ ਕੇ ਦੱਸੇ ਇੱਥੇ ਇਹਨਾਂ ਨੇ। ਇੱਧਰ ਬਾਰੀਆਂ ਲਾ ਕੇ ਦੱਸੀਆਂ ਇਹਨਾਂ ਨੇ, ਬਾਰੀਆਂ ਬਣਾ ਕੇ ਦੱਸੀਆਂ ਕਿੱਦਾਂ ਦੀਆਂ ਹੁੰਦੀਆਂ। ਬਸ ਡਿਜ਼ਾਈਨ ਪਸੰਦ ਕਰੋ ਤੇ ਇੱਥੋਂ ਚੁੱਕ ਲਓ ਸਾਈਡ ਤੋਂ ਤੇ ਫਿੱਟ ਕਰ ਦਿਓ ਜਾ ਕੇ ਬਸ। ਆਹ ਦੇਖੋ ਡੋਰ ਦੱਸੇ ਕਿੱਦਾਂ ਦੇ ਆ, ਦੇਖ ਲਓ ਕੀ ਚੀਜ਼ਾਂ ਐ ਬਣਾਤੀਆਂ। ਕੋਈ ਰੰਦਾ ਲਾਉਣ ਦੀ ਲੋੜ ਨਹੀਂ ਆ, ਕੋਈ ਲੱਕੜ ਨੂੰ ਰਗੜਨ ਦੀ ਲੋੜ ਨਹੀਂ ਆ, ਕੋਈ ਮਿੰਤੀ ਕਰਨ ਦੀ ਲੋੜ ਨਹੀਂ ਆ। ਬਸ ਆਪਣੇ ਘਰੋਂ ਮਿੰਤੀ ਕਰਕੇ ਲਿਆਓ ਤੁਸੀਂ, ਜਿਸ ਸਾਈਜ਼ ਦਾ ਤੁਹਾਨੂੰ ਚਾਹੀਦਾ ਉਸ ਸਾਈਜ਼ ਦਾ ਤੁਹਾਨੂੰ ਡੋਰ ਮਿਲ ਜੂਗਾ। ਦੇਖ ਲਓ ਆਹ ਇੱਥੇ ਦੇਖੋ ਲੱਕੜਾਂ ਜਿੱਦਾਂ ਆਪਣੀ ਕੀ ਕਹਿੰਦੇ ਆਪਣੇ ਇੰਡੀਆ ਜਿੱਦਾਂ ਮਿਲਦੀਆਂ ਉੱਦਾਂ ਦੀ ਬਣੀ ਬਣਾਈਆਂ ਇੱਥੇ ਹੈਗੀਆਂ, ਸਾਈਡਾਂ ਲੱਗਦੀਆਂ ਜਿਹੜੀਆਂ। ਆਹ ਦੇਖੋ ਸਾਰੀ ਸਾਰੀਆਂ ਪਈਆਂ ਵੱਡੀਆਂ ਲੱਕੜ, ਇੱਕ ਇੱਕ ਚੀਜ਼ ਪਈ ਲੱਕੜ ਦੀ। ਤੇ ਆਹ ਦੇਖੋ ਇੱਧਰ ਪ੍ਰੋਪਰ ਵੱਡੀਆਂ ਫੱਟੀਆਂ, ਆਹ ਦੇਖੋ ਫੱਟੇ ਲੱਕੜ ਦੇ ਬਣੇ ਬਣਾਏ। ਆਹ ਦੇਖੋ ਸਾਰਾ ਸਮਾਨ ਪਿਆ ਲੱਕੜ ਦਾ, ਸਾਰੀ ਫੱਟੀਆਂ ਪਈਆਂ ਜਿੰਨੀ ਜਿੰਨੀ ਚਾਹੀਦੀ ਤੁਹਾਨੂੰ। ਵੇਖ ਲਓ ਪ੍ਰੋਪਰ ਕਟਿੰਗ ਕਰਕੇ ਰੱਖੀਆਂ ਹੋਈਆਂ ਫੱਟੀਆਂ ਇਹਨਾਂ ਨੇ। ਇੱਧਰ ਫਿਰ ਐਂਡ ਤੇ ਆ ਜਾਓ ਜੀ, ਇੱਥੇ ਵੱਡਾ ਸਮਾਨ ਆ, ਵੱਡੇ ਕੀ ਕਹਿੰਦੇ ਨੂੰ ਬਾਲੇ ਟਾਈਪ, ਜਿੱਦਾਂ ਮੋਟੀ ਮੋਟੀ ਲੱਕੜਾਂ ਜਿਹੜੀਆਂ ਆਪਣੀ ਲਾਣੀਆਂ, ਸਾਰਾ ਕਾਰਖਾਨੇ ਦਾ ਸਮਾਨ ਪਿਆ ਇੱਥੇ। ਕਟਰ ਪਏ ਆ ਲੱਕੜ ਕੱਟਣ ਵਾਲੇ, ਆਹ ਦੇਖੋ ਲੱਕੜਾਂ ਕਿੱਡੀ ਕਿੱਡੀ ਵੱਡੀਆਂ ਸਾਰੀਆਂ। ਜੋ ਤੁਹਾਨੂੰ ਚਾਹੀਦਾ ਫੱਟਾ ਚੱਕੋ, ਇੱਥੋਂ ਲੈ ਜਾਓ ਬਸ। ਤੇ ਪ੍ਰੋਪਰ ਆਪਣੇ ਘਰ ਦੀ ਕੰਸਟਰਕਸ਼ਨ ਵੀ ਕਰਵਾਉਣੀ ਹੈ ਤੁਸੀਂ ਤੇ ਉਹ ਵੀ ਸਮਾਨ ਤੁਸੀਂ ਲੈ ਕੇ ਜਾ ਸਕਦੇ, ਫਰੇਮਿੰਗ ਫਰੂਮਿੰਗ ਦਾ ਸਾਰਾ ਸਮਾਨ ਵੇਖ ਲਓ। ਆਹ ਦੇਖੋ ਸਾਰਾ ਫਟੇਮ ਦੇਖੋ, ਸਾਰਾ ਸਮਾਨ ਪਿਆ ਹੈ। ਦੇਖੋ ਆਹ ਦੇਖੋ, ਜਿਹੜੀ ਬਾਹਰ ਉਹ ਲੱਗਦੀਆਂ ਵਾ ਘਰਾਂ ਦੇ ਬਾਹਰ, ਇੱਥੇ ਜਿਹੜੀ ਕੰਧਾਂ ਬਣੀਆਂ ਹੁੰਦੀਆਂ ਸਾਈਡਾਂ ਤੇ, ਉਹਦੇ ਵਿੱਚ ਬਾਲੇ ਨਹੀਂ ਪਏ ਹੁੰਦੇ ਲੱਕੜ ਦੇ, ਆਹ ਪਏ ਇੱਥੇ। ਆਹ ਦੇਖੋ, ਆਹ ਇਸ ਆਪਾਂ ਸਰੀ ਵਾਲੇ ਭਾਜੀ ਉਹਨਾਂ ਨੇ ਫਿੱਟ ਕੀਤਾ ਸੀ। ਇੱਦਾਂ ਹੀ ਚੱਕ ਕੇ ਲਿਆਏ ਨੇ ਤੁਸੀਂ ਜਿੰਨੇ ਚਾਹੀਦੇ ਆ। ਆਹ ਉੱਨੀ ਡਾਲਰ ਦਾ ਇੱਕ ਆ, ਉੱਨੀ ਡਾਲਰ ਦਾ ਇੱਕ ਆ। ਤੇ ਬਸ ਇੱਦਾਂ ਹੀ ਚੱਕ ਕੇ ਤੁਸੀਂ ਜ਼ਮੀਨ 'ਚ ਸੀਮੈਂਟ ਮਿਲਦਾ ਵਾ, ਸੀਮੈਂਟ ਨਾਲ ਗੱਡ ਦੇਣਾ ਵਾ ਤੇ ਬਾਕੀ ਨਾਲ ਨਾਲ ਫੱਟੀਆਂ ਲੱਗ ਜਾਣੀਆਂ ਵਾ। ਦੇਖ ਲਓ, ਆਹ ਦੇਖੋ, ਆਹ ਫਰੇਮਿੰਗ ਦੀ ਜਿਹੜੀ ਲੱਕੜ ਲੱਗਦੀ ਆ ਉਹ ਪਈ ਸਾਰੀ। ਠੀਕ, ਘਰਾਂ 'ਚ ਘਰ ਘਰਾਂ ਦੀ ਕੰਸਟਰਕਸ਼ਨ 'ਚ ਦੇਖਿਆ ਹੋਣਾ, ਦੇਖ ਲਓ। ਆਹ ਉੱਪਰ ਤੱਕ ਇਹ ਨਹੀਂ ਕਿ ਨਿੱਕਾ ਬੜਾ ਵੱਡਾ ਕਾਰਖਾਨਾ ਵੇਖ ਲਓ, ਇੱਕੋ ਜਗ੍ਹਾ ਤੋਂ ਤੁਹਾਨੂੰ ਸਾਰਾ ਮਿਲ ਗਿਆ। ਇਹਦੀ ਫਿਰ ਲੈਂਥ ਤਾਂ ਅਲੱਗ-ਅਲੱਗ ਲੈਂਥ ਮਿਲ ਜਾਂਦੀ ਤੁਹਾਨੂੰ, ਉੱਨੀਆਂ ਦੇ ਜਿੱਦਾਂ ਹੋਰ ਮੋਟਾ ਲੈਣਾ ਤੁਸੀਂ ਉੱਦਾਂ ਮਿਲ ਜਾਂਦਾ ਵਾ। ਪਰ ਘਰੇ ਤੁਸੀਂ ਆਪਣੇ ਖੁਦ ਦੀਵਾਰ ਬਣਾਉਣੀ ਹੋਵੇ ਤੇ ਬੜੀ ਵਧੀਆ ਚੀਜ਼ ਆ। ਵੇਖ ਲਓ, ਉਹ ਐਂਡ ਤੱਕ ਕਾਰਖਾਨਾ ਸਾਰਾ। ਆਹ ਡੈਕ ਵਾਸਤੇ ਸਮਾਨ ਪਿਆ ਡੈਕ ਦਾ। ਆਹ ਦੇਖੋ ਸਾਰਾ ਕੁਛ। ਆਹ ਦੇਖੋ ਡੈਕ ਦੇ ਜਿਹੜੀ ਦੀਵਾਰਾਂ ਲੱਗਦੀਆਂ ਵਾ ਉਹ ਬਣਾਈਆਂ ਹੋਈਆਂ ਇਹਨਾਂ ਨੇ। ਇਹ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਬਸ ਤੁਸੀਂ ਦੇਖ ਲਓ, ਉਹ ਲਾਤੇ ਜਿਹੜੇ ਪਾਵੇ ਜੇ ਸੀਮੈਂਟ 'ਚ, ਤੇ ਨਾਲ ਤੁਸੀਂ ਆਹ ਡੈਕ ਦੀਆਂ ਤੁਸੀਂ ਆਹ ਜਾਲੀ ਵਾਲੀ ਲਾ ਸਕਦੇ ਹੋ। ਇੱਧਰ ਆਹ ਪਈਆਂ ਦੂਜੀਆਂ ਚਿੱਟੀਆਂ, ਆਹ ਪਲਾਸਟਿਕ ਦੀਆਂ ਪਈਆਂ ਚਿੱਟੀਆਂ, ਇਹ ਲਾ ਲਓ ਤੁਸੀਂ ਡੈਕ 'ਚ ਕਿਹੜੀ ਲਾਣੀ ਆ। ਅੱਗੇ ਤੱਕ ਸਾਰਾ ਪਿਆ ਸਮਾਨ ਡੈਕ ਦਾ, ਜੋ ਜੋ ਤੁਸੀਂ ਡੈਕ ਜਿੱਦਾਂ ਦਾ ਬਣਾਉਣਾ ਵਾ। ਆਹ ਪਲਾਈ ਬੋਰਡ ਪਏ ਆ ਸਾਰੇ, ਪਲਾਈ ਬੋਰਡ ਜਿਸ ਤਰੀਕੇ ਦਾ ਚਾਹੀਦਾ ਤੁਹਾਨੂੰ। ਆਹ ਦੇਖੋ, ਸਨਮਾਈਕਾ ਨਹੀਂ ਹੁੰਦੀ ਆਪਣੀ ਪਲਾਈ ਬੋਰਡ ਜਿੱਦਾਂ ਹੁੰਦੇ ਆਪਣੇ ਇੰਡੀਆ 'ਚ, ਉੱਦਾਂ ਦੇ ਵੱਡੇ ਵੱਡੇ ਬੋਰਡ ਪਏ ਦੇਖੋ ਸਾਰੇ, ਜਿਹੜੇ ਅੰਦਰ ਕੰਧਾਂ ਦੇ ਨਾਲ ਫਿੱਟ ਹੋ ਜਾਣਾ ਇਹਨਾਂ ਨੇ। ਜਿੱਦਾਂ ਪੂਰੀਆਂ ਵੇਖੋ ਪੂਰੇ ਤਹਿਵਾਂ ਲੱਗੀਆਂ ਪਈਆਂ, ਜਿੱਦਾਂ ਪੇਪਰ ਕਾਗਜ਼ਾਂ ਦੀ ਤਹਿਵਾਂ ਲੱਗੀਆਂ ਹੁੰਦੀਆਂ। ਤੇ ਤੁਸੀਂ ਇੱਥੋਂ ਫ- ਲਵੋ ਤੇ ਆਪਣੇ ਸਾਈਜ਼ ਦਾ ਕਟਵਾ ਸਕਦੇ। ਇੱਥੇ ਪਿੱਛੇ ਉਹਨਾਂ ਨੇ ਉਹ ਦੇਖੋ ਬਣਾਇਆ ਹੋਇਆ, ਤੁਹਾਨੂੰ ਪ੍ਰੋਪਰ ਉਸੇ ਸਾਈਜ਼ ਦਾ ਕੱਟ ਕੇ ਦੇਣਗੇ। ਦੇਖੋ ਉਸੇ ਵੇਲੇ ਕੱਟ ਕੇ ਤੁਹਾਨੂੰ ਦੇਣਗੇ। ਦੇਖ ਲਓ, ਆਹ ਲੈ ਕੇ ਜਾ ਰਿਹਾ ਕੋਈ, ਪੂਰਾ ਫਰੇਮਿੰਗ ਦਾ ਸਮਾਨ ਪਿਆ ਵੇਖ ਲਓ। ਆਹ ਦੇਖੋ ਮਸ਼ੀਨਾਂ ਵੀ ਦੇਖੋ ਕਿੱਦਾਂ ਸਾਈਜ਼ ਅਲੱਗ-ਅਲੱਗ ਲੱਗੇ ਹੋਏ ਆ, ਅਲੱਗ ਫਿਟਿੰਗ ਉੱਦਾਂ ਹੀ ਕੱਟ ਦੇਣਗੇ ਤੁਹਾਨੂੰ ਉੱਦਾਂ ਦਾ। ਆਹ ਦੇਖੋ ਵੱਡਾ ਫੱਟਾ ਚੱਕ ਕੇ ਤੁਸੀਂ ਬਸ ਸਾਈਜ਼ ਦੱਸਣਾ ਤੁਹਾਨੂੰ ਕਿੰਨਾ ਚਾਹੀਦਾ। ਵੇਖ ਲਓ, ਲੋਕੀ ਆਪ ਕੰਸਟਰਕਸ਼ਨ ਕਰ ਲੈਂਦੇ ਇੱਥੇ ਚੀਜ਼ਾਂ ਦੀ, ਕਿਉਂਕਿ ਸਾਰਾ ਕੁਝ ਬਣਿਆ ਬਣਾਇਆ ਮਿਲ ਜਾਂਦਾ ਵਾ। ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਹੋਣੀ ਚਾਹੀਦੀ ਹੈ, ਤੁਸੀਂ ਫਿੱਟ ਕਰ ਸਕਦੇ ਹੋ। ਆਹ ਦੇਖੋ, ਲੈ ਬਸ ਵੇਖ ਕਿੰਨੇ ਆਰਾਮ ਨਾਲ ਸਮੂਥਲੀ ਕੱਟਤਾ ਵੇਖ ਲਓ ਉਹਨੇ ਨੇ। ਉਹ ਦੇਖੋ, ਲੈ ਵੀ ਇਹ ਚੀਜ਼ਾਂ ਵੇਖੋ, ਤਰੱਕੀਆਂ ਕਿੱਦਾਂ ਹੈ ਚੀਜ਼ਾਂ ਦੀਆਂ ਹੈਗੀਆਂ। ਪੂਰਾ ਕੱਟ ਕੇ ਲਾਤਾ ਨੇ ਪ੍ਰੋਪਰ ਇਹ ਸਾਰੀਆਂ। ਇਹ ਵਾਲਾ ਸੈਕਸ਼ਨ ਵੀ ਹੈਗਾ। ਆਹ ਦੇਖੋ, ਆਹ ਕਟਰ ਲੱਗੇ, ਵੁੱਡ ਕਟਰ ਜਿਹੜਾ ਲੋਕੀ ਲੈ ਜਾਂਦੇ ਨਾ, ਢਾਈ ਢਾਈ ਸੌ ਡਾਲਰ ਦਾ। ਆਹ ਡਰਿੱਲਾਂ ਸਾਰੀਆਂ ਲੱਗੀਆਂ। ਆਹ ਜਿੱਦਾਂ ਆਪਣੇ ਡਰਿੱਲ ਜਿੱਦਾਂ ਉਹ ਹੁੰਦੀ ਆ, ਜਿਹੜਾ ਕਟਰ ਲਾਉਂਦੇ ਉਹ ਸਾਰੀ। ਸੀਮਿੰਟ ਦੀਆਂ ਬੋਰੀਆਂ ਪਈਆਂ ਵਾ, ਬਸ ਇੱਦਾਂ ਹੀ ਬਣਿਆ ਬਣਾਇਆ ਮਿਲਦਾ ਵਾ।
ਇਹ ਗਿੱਲੂ ਗਿੱਲੂ।
ਹਾਂਜੀ, ਸੋਲਾਂ ਡਾਲਰ ਦਾ, ਗਿਆਰਾਂ ਡਾਲਰ ਦਾ ਅਲੱਗ ਅਲੱਗ ਆ। ਬਸ ਪਾਣੀ ਪਾਣਾ ਵਾ ਤੇ ਇਹਨੇ ਥੋੜ੍ਹੀ ਦੇਰ ਬਾਅਦ ਸੈੱਟ ਹੋ ਜਾਣਾ। ਉਹ ਜਿਹੜਾ ਲੱਕੜ ਦੇ ਪਾਵੇ ਵਿੱਚ ਫਿੱਟ ਕਰੋ ਤੇ ਪੂਰਾ ਬਣ ਜਾਂਦਾ ਸਮਾਨ ਦਾ। ਵੇਖ ਲਓ ਐਂਡ ਤੱਕ। ਮੇਨ ਇਹਦਾ ਵਧੀਆ ਚੀਜ਼ ਲੱਗਦੀ ਕਿ ਇੱਕੋ ਜਗ੍ਹਾ ਤੋਂ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂਗੀ। ਤੁਸੀਂ ਆਈਕੀਆ ਦੇਖਿਆ ਪਿਛਲੀ ਵਾਰੀ, ਆਈਕੀਆ ਤੇ ਵੀ ਮਿਲ ਜਾਂਦਾ ਸਮਾਨ, ਬਟ Home Depot ਤੇ ਵੱਡੇ ਲੈਵਲ ਦਾ ਮਿਲਦਾ, ਵੱਡੀ ਵੱਡੀ ਚੀਜ਼ਾਂ ਮਿਲਦੀਆਂ, ਜਿੱਦਾਂ ਤੁਸੀਂ ਬਲਕ 'ਚ ਚੀਜ਼ਾਂ ਚੱਕ ਸਕਦੇ ਹੋ Home Depot ਤੋਂ। ਬਹੁਤ ਵਧੀਆ ਚੀਜ਼ ਆ। ਤੇ ਇੱਥੇ ਤੁਸੀਂ ਜਦੋਂ ਇੱਥੇ ਕਿਤੇ ਵਿਜ਼ਿਟ ਕਰੋ, Home Depot ਜ਼ਰੂਰ ਹੋ ਕੇ ਆਓ। ਕਈ ਵਾਰ ਲੋਕੀ ਮਿਸ ਕਰ ਜਾਂਦੇ, ਬਟ ਦੇਖਣ ਵਾਲੀ ਚੀਜ਼ ਹੈ। ਕਾਫੀ ਚੀਜ਼ਾਂ ਸਸਤੀਆਂ ਮਿਲਦੀਆਂ ਵਾ ਸਾਨੂੰ। ਤੇ ਚਲੋ ਜੀ, ਬਾਕੀ ਧੰਨਵਾਦ ਤੇ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ। ਇੱਦਾਂ ਦੀ ਹੋਰ ਵੀਡੀਓ ਤੁਹਾਨੂੰ ਦਿਖਾਵਾਂਗੇ। ਜੋ ਜੋ ਤੁਸੀਂ ਆਪ- ਦੱਸਿਓ ਸਾਨੂੰ ਕੀ ਦੇਖਣਾ ਚਾਹੁੰਦੇ ਹੋ ਤੁਸੀਂ ਕੈਨੇਡਾ ਦਾ, ਉਹ ਚੀਜ਼ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।